ਮੰਦਭਾਗੀ ਖਬਰ ਕੀਰਤਪੁਰ ਸਾਹਿਬ ਤੋਂ, ਜਿੱਥੇ ਦੋ ਗੱਡੀਆਂ ਆਪਸ ਦੇ ਵਿੱਚ ਟਕਰਾਉਣ ਤੋਂ ਬਾਅਦ ਨਹਿਰ ਦੇ ਵਿੱਚ ਡਿੱਗਣ ਤੋਂ ਮਸਾਂ ਬਚੀਆਂ। ਇਸ ਐਕਸੀਡੈਂਟ ਦੇ ਚਲਦਿਆਂ ਨੈਸ਼ਨਲ ਹਾਈਵੇ ਕੀਰਤਪੁਰ ਸਾਹਿਬ ਮਨਾਲੀ ਰੋਡ ਕਾਫੀ ਦੇਰ ਤੱਕ ਬੰਦ ਕੀਤਾ ਗਿਆ। ਜਦੋਂ ਦੋ ਟਰੱਕ ਇਸ ਪੁਲ ਤੋਂ ਜਾ ਰਹੇ ਸਨ ਤੇ ਓਵਰਟੇਕਿੰਗ ਦੇ ਚਲਦਿਆਂ ਆਪਸ ਦੇ ਵਿੱਚ ਟਕਰਾ ਗਏ ਤੇ ਨਹਿਰ ਦੇ ਵਿੱਚ ਡਿੱਗਣ ਤੋਂ ਬਾਲ-ਬਾਲ ਬਚੇ। ਮੌਕੇ ਤੇ ਪ੍ਰਸ਼ਾਸਨ ਵੱਲੋਂ ਰੋਡ ਜਾਮ ਕਰੇਨਾਂ ਬੁਲਾਈਆਂ ਗਈਆਂ, ਜਿਸ ਦੇ ਨਾਲ ਟਰੱਕਾਂ ਨੂੰ ਕੱਢਿਆ ਗਿਆ ਅਤੇ ਰੋਡ ਜਾਮ ਨੂੰ ਖੁਲਵਾ ਦਿੱਤਾ ਗਿਆ। ਹਾਲਾਂਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਗੱਡੀਆਂ ਨੁਕਸਾਨੀਆਂ ਗਈਆਂ ਤੇ ਗੱਡੀਆਂ ਨਹਿਰ ਦੇ ਵਿੱਚ ਡਿੱਗ ਸਕਦੀਆਂ ਸਨ ਤੇ ਵੱਡਾ ਭਾਣਾ ਵਾਪਰ ਸਕਦਾ ਸੀ। ਪਰਮਾਤਮਾ ਦੀ ਕਿਰਪਾ ਦੇ ਨਾਲ ਮਸਾਂ ਹੀ ਬਚਾਅ ਹੋਇਆ ਤੇ ਗੱਡੀਆਂ ਨੂੰ ਕੱਢਣ ਦੇ ਵਿੱਚ ਸੰਭਵ ਕੋਸ਼ਿਸ਼ ਕੀਤੀ ਗਈ ਤੇ ਕਾਫੀ ਘੰਟਿਆਂ ਤੋਂ ਬਾਅਦ ਪ੍ਰਸ਼ਾਸਨ ਵੱਲੋਂ ਕਰੇਨਾਂ ਲਗਾ ਕੇ ਰੋਡ ਜਾਮ ਨੂੰ ਖੁਲਵਾ ਲਿਆ ਗਿਆ। ਦੇਖੋ ਤਸਵੀਰਾਂ ਸ਼੍ਰੀ ਕੀਰਤਪੁਰ ਸਾਹਿਬ ਤੋਂ Nangalcityupdate ਲਈ ਅਵਿਨਾਸ਼ ਸ਼ਰਮਾ ਦੇ ਨਾਲ।